ਹੈਲੋ ਐਂਡ welcome guys, ਕਿਵੇਂ ਤੁਸੀਂ ਸਾਰੇ? ਘੈਂਟ ਲੈ ਕੇ ਆ ਕੇ ਤੁਹਾਡੇ ਲਈ ਆਫਿਸ ਵੀਡੀਓ, ਇੱਕ ਹੋਰ ਘੈਂਟ ਦੀ ਵੀਡੀਓ। ਮਿੱਤਰੋ, ਵਲੌਗ ਬਣਾਇਆ ਨਹੀਂ ਕਿ ਮੈਂ ਝੋਨਾ ਵੱਢ ਲਿਆ ਤੇ ਬਾਕੀ ਅੱਜ ਆਪਾਂ ਟਰੈਕਟਰ ਕੱਢਦੇ ਆਂ। ਪਹਿਲਾਂ ਕੱਢਦੀ ਜੌਂਡੀਅਰ ਨੂੰ। ਚੱਲ ਬਈ ਮਿੱਠਿਆ, ਤੇਰਾ ਵੇਖ ਲੈਨੀ ਜ਼ੋਰ ਕਿੰਨਾ ਵੀ ਤੇਰੇ ਤੋਂ ਕਿੱਡਾ ਸਾਰਾ ਨਹੀਂ। ਤੇ ਬਾਕੀ ਚਲੋ ਚੱਲ ਇੱਥੋਂ ਚੜਾਉਣਾ ਏ। ਇੱਕ, ਦੋ, ਤਿੰਨ, ਚੱਲ। ਚੜ ਗਿਆ। ਇਹ ਕਿੱਥੇ ਦਬਦਾ ਏ। ਤੇ ਹੁਣ ਮਿੱਤਰੋ ਦੂਜਿਆਂ ਟਰੈਕਟਰਾਂ ਨੂੰ ਚੜਾਈਏ। ਚਲੋ ਫਿਰ ਦੂਜਿਆਂ ਟਰੈਕਟਰਾਂ ਦੇ ਕੋਲ ਚੱਲਦੇ ਆਂ। ਅੱਜ ਮੈਂ ਤਾਂ ਨਾ ਵੇਚ ਕੇ ਨਾ ਆਈਏ ਮਿੱਤਰੋ। ਚਲੋ ਤੁਹਾਨੂੰ ਇਹ ਘਰੇ ਡੱਕ ਕੇ ਫਿਰ ਮਿਲਦੇ। ਲਓ ਜੀ ਮਿੱਤਰੋ, ਆ ਗਏ ਆਪਣੇ ਆਪਣੇ ਝੋਟੇ ਕੋਲ, ਦੂਜੇ ਕੋਲ। ਤੇ ਆਏ ਹਾਏ, ਤੂੰ ਵੀ ਮੱਖਣਾ ਸਲਿੱਪ ਜੇ ਕੱਢਦਾ ਏ, ਕੀ ਹੁੰਦਾ ਈ। ਇਹਨੂੰ ਵੀ ਘਰੇ ਚੱਲੀਏ ਤੇ ਬਾਕੀ ਆਪਣੇ ਰੀਸ਼ੂ ਬਾਈ ਵਾਲੇ ਸਵਰਾਜ ਨੂੰ ਜਾਂਦੇ ਆ। ਤੇ ਚਲੋ ਫਿਰ ਖਿੱਚ ਦਈਏ ਕੰਮ, ਖਿੱਚ ਦਈਏ। ਇਹ ਇਹ ਬ੍ਰੇਕਾਂ ਐ ਨਾ ਮਿੱਠਿਆ। ਮਿੱਤਰੋ, ਫੁੱਲ ਘੈਂਟ ਨਜ਼ਾਰਾ ਆਉਂਦਾ ਫੁੱਲ। ਤੇ ਬਾਕੀ ਝੋਟਾ ਤੁਸੀਂ ਵੇਖ ਸਕਦੇ ਹੋ। ਤੇ ਐ ਮੈਂ ਤਾਂ ਵਲੋਗ ਹਜੇ ਸ਼ੁਰੂ ਹੀ ਮਹਾ ਉੱਥੋਂ ਵੇਖ ਲਈਏ ਚੜੂਗਾ ਕਿ ਨਾ। ਚੱਲ ਝੋਟਿਆ, ਫੁੱਲ ਰੇਸ ਤੇ ਭੱਜਾ ਆਉਂਦਿਆ। ਮਿੱਤਰੋ, ਮੈਂ ਰੇਸ ਫੁੱਲ ਛੱਡੀ, ਚੜ ਗਿਆ, ਚੜ ਗਿਆ, ਨਾ ਚੜਿਆ, ਨਾ ਚੜਿਆ। ਵੇਹਨੇ ਫਿਰ ਕੀ ਕਰਦਾ ਲੱਛਣ। ਵੇਰਦਾ ਤਾਂ ਜਾਂਦਾ ਏ, ਵੇਰਦਾ ਜਾਂਦਾ ਏ। ਸਪੀਡ ਵੇਖੋ ਤੁਸੀਂ, ਅਠਾਰਾਂ ਤੋਂ ਸਤਾਰਾਂ ਐ ਉੱਨੀ ਆ, ਤੇਰਾ ਜਲਵਾ ਮੱਖਣਾ। ਚਲੋ ਦੇਖਦੇ ਹਾਂ ਸਤਾਰਾਂ ਜੇ ਤਾਂ ਬਸ ਚੜ ਜੂਗਾ ਯਾਰ। ਚੱਲ ਝੋਟਿਆ, ਆਪਾਂ ਨਾ ਮਿੱਠਿਆ ਨਾ ਫਨ ਨਾ। ਇਹ ਲੈ ਗਿਆ ਝੋਟਾ, ਐਂਡ ਤੇ ਆਇਆ ਖੜਿਆ ਮਿੱਤਰੋ, ਲੈ ਗਿਆ ਚੱਕ। ਇਹ ਕਿੱਥੇ ਦਬਦੇ ਨੇ, ਇਹ ਕਿੱਥੇ ਦਬਦੇ? ਇਹਨੂੰ ਵੀ ਆਪਾਂ ਇਹਦੇ ਨਾਲ ਹੀ ਲਾ ਦਈਏ। ਮੁੜ ਜਾ, ਮੁੜ ਜਾ ਵੇ ਟਰਾਲਿਆ, ਐਵੇਂ ਹੋ ਜੂ ਕੋਈ ਤਮਾਸ਼ਾ। ਤੇ ਹੁਣ ਮਿੱਤਰੋ ਸਵਰਾਜ ਕੋਲ ਚੱਲਦੇ ਹਾਂ, ਫਿਰ ਤੁਹਾਨੂੰ ਮਿਲਦੇ ਹਾਂ, ਠੀਕ ਆ ਜੀ। ਆ ਗਏ ਸਵਰਾਜ ਕੋਲ ਮਿੱਤਰੋ। ਇਹਦਾ ਟਰਾਲਾ ਵੀ ਭਰਤਾ ਆਪਾਂ ਫੁੱਲ ਹੀ ਤੇ ਇਹਨੂੰ ਤਾਂ ਪਰਵਾਹ ਹੀ ਨਹੀਂ। ਇਹ ਝੋਟਾ ਟਰੈਕਟਰ ਇੱਥੋਂ ਖਲਾਰ ਖਲਾਰ ਕੇ ਚੜਾਈਏ। ਚੱਕ ਬਈ, ਚੜ ਜਾਣਾ ਇੰਨੀ ਬੈਕ ਗੇਰੀ। ਹੁਣ ਜ਼ਿਆਦਾ ਵੀ ਨਹੀਂ ਧੱਕਾ, ਜ਼ਿਆਦਾ ਵੀ ਨਹੀਂ ਮਿੱਤਰੋ ਧੱਕਾ, ਚੜ ਗਿਆ। ਲੈ ਪਰਵਾਹ ਹੀ ਕੋਈ। ਚਲਾਂ ਇਹਦੀ ਲੈ ਕੇ ਜਾਂਦੀ ਆ, ਵੇਖ ਲੈਂਦੇ ਮਿੱਤਰੋ। ਧੱਕ ਪਾਉਣੀ ਫੁੱਲ ਜ਼ੋਰ ਝੋਟੇ ਦਾ, ਇਹਨੂੰ ਨਹੀਂ ਕੋਈ ਪਰਵਾਹ। ਤੇ ਬਾਕੀ ਹਾ ਹਾ ਹਾ। ਤੇ ਮੋੜ, ਚੱਲ ਝੋਟਿਆ, ਫੁੱਲ ਰੇਸ ਤੇ ਆ ਮਿੱਤਰੋ, ਮੋੜ ਦੀ ਇਹਨੂੰ ਜੈਨੂੰ ਜਾਂਦਾ ਜਾਣ ਦੇ। ਲੈ ਦਬਿਆ ਮਿੱਤਰੋ, ਦੱਸੋ ਤੁਸੀਂ।
ਇੱਥੋਂ ਭਲਾ ਸਿੱਧਾ ਤੂੰ ਕਰ ਦੇਗਾ। ਚੱਲ ਚੱਲ ਝੋਟਿਆ, ਕੋਚ ਲੁਕਿੰਗ ਚੜ ਗਿਆ, ਇਹ ਤਾਂ ਉਹਦਾ ਵੀ ਭਰਾ ਏ। ਚੱਲ ਲਾ ਕੇ ਤੀਜਾ ਲੋ ਠੋਕਤਾ ਆਪਾਂ ਚੜ੍ਹਨ ਨੂੰ। ਤਰੀਸ਼ਮਾ ਹੀ ਕਰ ਲਈਏ ਮਿੱਤਰੋ ਜ਼ਿਆਦਾ, ਇਹ ਕੋਨੇ ਕੋਨੇ ਕਰੀਸ਼ਮਾ ਜਿਹਾ ਕਰ ਲਈਏ, ਚੜ੍ਹਦਾ ਨਹੀਂ ਪਿਆ, ਪਰ ਕਿੱਥੇ ਝੋਟਾ ਬਣਦਾ ਏ। ਲੈ ਹੀ ਆਇਆ ਨਾ ਮਿੱਤਰੋ, ਇਹਨੂੰ ਝੋਟਾ ਆਂਦੇ ਆ ਤੇ ਝੋਟਾ ਆਖਿਆ ਕਰੋ, ਫਿਰ ਤੁਹਾਨੂੰ ਮੰਨਾਂਗੇ। ਮੂਧੀ ਨਾ ਮਾਰਦੀ ਤੂੰ ਝੋਟੇ ਦਾ ਮਾਮਾ। ਤੇ ਚਲੋ ਆ ਗਏ ਹੁਣ ਆਪਾਂ, ਤੇ ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਓਨੇ ਚਿਰ ਲਈ ਗੁੱਡ ਬਾਏ। ਤੇ ਮਿੱਤਰੋ ਸਬਸਕ੍ਰਾਈਬ ਕਰ ਦਿਆ ਕਰੋ, ਜਿਹੜੇ ਮੇਰੇ ਵੀਰ ਨੇ ਸਬਸਕ੍ਰਾਈਬ ਨਹੀਂ ਕੀਤਾ ਸਬਸਕ੍ਰਾਈਬ ਕਰੋ ਤੇ ਲਾਈਕ ਕਰੋ, ਵਿਊ ਫੁੱਲ ਲਿਆਓ ਵੀਡੀਓ ਤੇ। ਤੇ ਬਾਕੀ ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ ਦੇ ਵਿੱਚ, ਓਨੇ ਚਿਰ ਲਈ ਗੁੱਡ ਬਾਏ।